ਸਾਡੇ ਡੀਸੀਪੀ ਸ੍ਰੀ ਅਰਪੀਤ ਮੁੰਡੇਰ ਜੀ ਐਡੀਸੀਪੀ ਦਰਪਨਾਲੂ ਵਾਲੀਆ ਤੇ ਸ੍ਰੀ ਸੁਰਿੰਦਰ ਕੁਮਾਰ ਜੀ ਏਸੀਪੀ ਸੈਂਟਰਲ ਇਹਨਾਂ ਦੀ ਅਗਵਾਈ ਹੇਠ ਇੱਕ ਬਹੁਤ ਵੱਡੇ ਗਰੋਜ਼ਾ ਇੱਕ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਨੂੰ ਫੜ ਕੇ ਇੱਕ ਜਿਹੜੀ ਗੈਂਗਵਾਰ ਹੋਣ ਦੀ ਸੰਭਾਵਨਾ ਸੀ ਹੋਰ ਕ੍ਰਾਈਮ ਹੋਣ ਦੀ ਸੰਭਾਵਨਾ ਸੀ ਉਹਦਾ ਜਿਹੜਾ ਪਰਦਾ ਫਾਸ਼ ਕੀਤਾ ਉਹਨੂੰ ਨਿਊਟਰਲਾਈਜ਼ ਕੀਤਾ ਰਾਹੁਲ ਰੌੜਾ ਜਿਹੜਾ ਕਿ ਕਰੀਬ 12 12 ਮੁਕਦਮਿਆਂ ਦੇ ਵਿੱਚ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਬੰਦ ਸੀ ਉਹਦਾ ਇੱਕ ਹੋਰ ਗੁਰਿੰਦਰ ਗੋਰਾ ਉਹਦੇ ਨਾਲ ਉਥੇ ਡਿਸਪਿਊਟ ਹੋਇਆ ਇਹ ਜਿਹੜਾ ਗੁਰਿੰਦਰ ਗੋਰਾ ਸੀ ਇਹ 골ਡੀ ਬ੍ਰਾਂਡ ਦਾ ਚੀਚਾ ਸੀ ਇਹਨਾਂ ਦਾ ਆਪਸੀ ਡਿਸਪਿਊਟ ਹੋਇਆ ਉਸ ਡਿਸਪਿਊਟ ਦੇ ਤਹਿਤ ਇਹਨੇ ਉਹਨੂੰ ਗੋਰੇ ਨੂੰ ਗੋਰਾ ਉਹ ਬੰਦਾ ਉਹਦੀ ਬੈਕਗ੍ਰਾਉਂਡ ਦੱਸਿਏ ਇਹ ਦਿੱਲੀ ਪੁਲਿਸ ਨੇ ਇੱਕ ਫੈਲਵਾਨ ਫਰੀਦਕੋਟ ਕਾਂਗਰਸ ਨੇਤਾ ਦੀ ਹੱਤਿਆ ਕੀਤੀ ਸੀ ਇਹਦੇ ਖਲਾਫ ਕਰੀਬ-ਕਰੀਬ 16 ਪਰਚੇ ਨਹੀਂ ਨੀਸ ਕ੍ਰਾਈਮ ਦੇ ਡਕੈਤੀ ਮਰਡਰਸ ਦੇ ਉਸ ਕੇਸ ਦੇ ਵਿੱਚ ਇਹ ਹਿਸ਼ਾਰਪੁਰ ਜੇਲ੍ਹ ਦੇ ਵਿੱਚ ਬੰਦ ਸੀ ਇਹਨਾਂ ਦੀ ਆਪਸੀ ਦੋਨਾਂ ਦੀ ਉੱਥੇ ਦੁਸ਼ਮਣੀ ਸੀ ਉਸ ਦੁਸ਼ਮਣੀ ਤਹਿਤ ਰਾਹੁਲ ਰੌਲੇ ਨੇ ਉਹਨੂੰ ਕੋਰੇ ਨੂੰ ਉਹਦੇ ਜਾਨਲੇਵਾ ਹਮਲਾ ਕੀਤਾ ਜਿਹਦੇ ਤਹਿਤ ਇਹਦੇ ਪਰਚਾ ਦਰਜ ਹੋਇਆ ਉਸ ਪਰਚੇ ਜੇਲ੍ਹ ਸੁਪਰਡੈਂਟ ਦੇ ਬਿਆਨਾਂ ਦੇ ਆਧਾਰ ਤੇ ਸਟੇਟਮੈਂਟ ਦੇ ਆਧਾਰ ਤੇ ਜਿਹੜਾ ਪਰਚਾ ਦਰਜ ਹੋਇਆ ਸੀ ਉਸ ਪਰਚੇ ਜੇ ਇਹ ਰੋਹਨ ਲੜਾ ਦੋਸ਼ੀ ਸੀ ਜਦੋਂ ਇਹ ਮਈ 2024 ਨੂੰ ਜਮਾਨਤ ਤੋਂ ਬਾਹਰ ਆਇਆ ਬਾਹਰ ਆ ਕੇ ਇਹਨੇ ਉਸ ਔਰ ਉਸ ਤੋਂ ਗੋਰੀ ਤੋਂ ਡਰਦੇ ਹੋਏ ਪਲੱਸ ਉਹਨਾਂ ਦੇ ਹੋਰ ਜਿਹੜੇ ਮੈਂਬਰ ਆ ਤਾਂ ਕਿ ਇਹਦਾ ਨੁਕਸਾਨ ਨਾ ਕਰ ਦੇਣ ਬਾਹਰ ਉਸ ਗੈਂਗ ਦੇ ਇਹਨੇ ਆਪਣੇ ਵੈਪਨ ਜਿਹੜੇ ਐਮਪੀ ਤੋਂ ਲਿਆਉਣ ਦੇ ਸਿਸਟਮ ਦੇ ਨਾਲ ਆਪਣਾ ਗੈਂਗ ਆ ਜਿਹੜਾ ਮੁਟ ਸਾਬਤ ਕੀਤਾ ਜਿਹਦੇ 6 ਹੋਰ ਮੈਂਬਰ ਸੀ ਉਹ 6 ਮੈਂਬਰ ਆ ਜਿਹੜੇ ਉਹ ਵੀ ਵੱਖ-ਵੱਖ ਕ੍ਰਿਮੀਨਲ ਕੇਸਾਂ ਜਿਹਨਾਂ ਵਿੱਚ ਇਨਵੋਲਵ ਸੀ ਆਪ ਦੀ ਗੈਂਗ ਤਿਆਰ ਕਰਕੇ ਉਹਨਾਂ ਤੋਂ ਨੰਬਰ 1 ਆਪਣੀ ਪ੍ਰੋਟੈਕਸ਼ਨ ਲਈ ਨੰਬਰ 2 ਉਸ ਗੈਂਗ ਦੇ ਮੈਂਬਰਾਂ ਨੂੰ ਬਦਲਾ ਲੈਣ ਦੀ ਨੀਤ ਨਾਲ ਮਾਰਨ ਦੇ ਲਈ ਇਹਨੇ ਇੱਕ ਗੈਂਗ ਸਟੈਬਲਿਸ਼ ਕੀਤਾ ਸੀ ਉਹ ਗੈਂਗ ਸਾਨੂੰ ਸਾਡੇ ਅਧਿਕਾਰੀਆਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਉਹਨਾਂ ਨੇ ਇਸ ਗੈਂਗ ਦੇ ਸਾਰੇ ਮੈਂਬਰ ਫੋਟਨ ਰੂਪਾ ਜਿਹੜਾ ਕਿ ਹਾਰਫਲੇਟ ਦੇ ਨੇੜੇ ਆ ਉਥੋਂ ਕਾਬੂ ਕਰਕੇ ਇਹਨਾਂ ਤੋਂ ਤਿੰਨ ਵੈਪਨ ਰਿਕਵਰ ਕਰਾਏ ਨੇ ਤੇ ਇਸ ਗੈਂਗ ਨੂੰ ਜਿਹੜਾ ਨਸ਼ਟ ਕੀਤਾ ਇਸ ਤਰ੍ਹਾਂ ਇੱਕ ਜਿਹੜੀ ਹੋਰ ਸੰਭਾਵਿਤ ਲੜਾਈ ਜਾਂ ਸੰਭਾਵਿਤ ਗੈਂਗਵਾਰ ਦੇ ਹੋਣ ਕਰਕੇ ਨੁਕਸਾਨ ਹੋਣ ਵਾਲਾ ਸੀ ਉਹ ਤੋਂ ਬਚਾ ਹੋਇਆ ਇਹ ਜਿਹੜੇ ਸੱਤੇ ਦੇ ਸੱਤੇ ਬੰਦੇ ਆ ਜਿਹੜੇ ਇਹ ਪੁਲਿਸ ਨੇ ਅੱਜ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਤੋਂ ਰਿਕਵਰੀ ਕੀਤੀ ਹੈ ਸਰ ਗੈਂਗ ਦਾ ਨਾਮ ਕੀ ਹੈ ਜੀ ਕਿਹੜੇ ਗੈਂਗ ਦਾ ਇਹ ਇਹ ਰਾਹੁਲ ਰੌਲਾ ਗੈਂਗਾ ਜੀ ਰਾਹੁਲ ਰੌਲਾ ਇਹ ਤੇ ਡਕੈਤੀ ਦੇ ਤੇ ਹੋਰ ਸੀਨੀਅਰ ਕ੍ਰਾਈਮ ਦੇ ਇਹਦੇ ਵੀ ਕਾਫੀ ਪਰਚੇ ਦਰਜ ਨੇ 12 12 ਪਰਚੇ ਦਰਜ ਨੇ ਜਿਨ੍ਹਾਂ ਦੇ ਵਿੱਚ ਮਰਡਰ ਵੀ ਆ ਡਕੈਤੀ ਵੀ ਆ ਸਨੇਚਿੰਗਸ ਵੀ ਆ ਕਈ ਤਰ੍ਹਾਂ ਦੇ ਅਪਰਾਧ ਹੈਨਸ ਕਰਾਈਮ ਦੇ ਨੇ ਸਾਰੇ ਇਹ 8 ਸਾਲ ਲਗਾਤਾਰ ਜੇਲ੍ਹ ਲੈ ਕੇ ਇਹ ਹੁਣੇ ਮਈ ਦੇ ਵਿੱਚ ਹੀ ਆਲੇ ਬਾਹਰ ਆਇਆ ਸੀਗਾ ਬਾਹਰ ਆ ਕੇ ਨੇ ਆਪਦੇ ਗੈਂਗ ਨੂੰ ਰੀਇਸਟੈਬਲਿਸ਼ ਕਰਕੇ ਆਪਣੀ ਜਿਹੜੀ ਉਹੀ ਆਦਤਾਂ ਤੇ ਉਹੀ ਕੰਮ ਮੁਤਾਬਕ ਇਹਨੇ ਕਰਾਈਮ ਕਰਨ ਲਈ ਉਦਨਾ ਬਣਾਈ ਸੀ ਸਰ ਜੀ ਕਹਿ ਰਹੇ ਕਿ ਇਹ ਇਹ ਐ ਇੱਕ ਵਾਰ ਪੂਰੀ ਸਭਾ ਆਸੀ ਇਹਨਾਂ ਦੇ ਇੱਕ ਟਾਰਗੇਟ ਕੋਨਸੀ ਜਿਹਦੇ ਨਾਲ ਦੇ ਨਵੇਂ ਗੈਂਗ ਬਣ ਸਕਦੇ ਇਨਾਂ ਦੇ ਟਾਰਗੇਟ 골ਡੀ ਬਰਾਡ ਜਿਹੜੇ ਗੈਂਗ ਦੇ ਆ ਉਹਨਾਂ ਦੇ ਮੈਂਬਰ ਜਿਨ੍ਹਾਂ ਤੋਂ ਇਹਨੂੰ ਖਤਰਾ ਵੀ ਸੀ ਕਿਉਂਕਿ ਇਹਨਾਂ ਨੇ ਜੇਲ੍ਹ 'ਚ ਉਹਦੇ ਅਟੈਕ ਕੀਤਾ ਸੀ ਹੁਣੇ ਬੇਲ ਆਊਟ ਹੋ ਕੇ ਆ ਗਿਆ ਸੀ ਉਹਨਾਂ ਨੇ ਬਦਲਾ ਲੈ ਕੇ ਇਹਨਾਂ ਤੇ ਵੀ ਇਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਇਹਨੂੰ ਗੱਦਸ਼ਤ ਸੀਗਾ ਪਲੱਸ ਇਹਨੇ ਆਪਣੇ ਜਿਹੜੇ ਹੋਰ ਕੋਸ਼ ਕਰਾਈਮ ਆ ਜਿਹੜੇ ਰੂਟੀਨ ਦੇ ਵਿੱਚ ਜਿਹੜੇ ਪਹਿਲਾਂ ਇਹ ਕਰਦਾ ਰਿਹਾਗਾ ਉਸ ਤਰ੍ਹਾਂ ਦੇ ਕਰਾਈਮ ਇਹਨੂੰ ਅੰਜਾਮ ਦੇਣਾ ਖਤਸ਼ ਸੀ 호텔 ਦੇ ਵਿੱਚ ਬੈਠੇ ਸੀ 호텔 'ਚ ਬਹਿ ਕੇ ਇਹ ਆਪਣੀ ਪਲੈਨਿੰਗ ਕਰ ਰਹੇ ਸੀ ਉਸ ਪਲੈਨਿੰਗ ਕਰਦਿਆਂ ਨੂੰ ਇਹਨਾਂ ਨੂੰ ਮੌਕੇ ਤੋਂ ਉਥੋਂ ਕਾਬੂ ਕਰਕੇ ਇਹਨਾਂ ਤੋਂ ਵੈਪਨ ਜਿਹੜੇ ਰਿਕਵਰ ਹੋਏ ਇਹ ਤਾਂ ਪੁਰਾਣੇ ਪੁਰਾਣੇ ਹੈਗੇ ਨੇ ਜੀ ਇਹਨਾਂ ਦੇ ਜਦੋਂ ਤੋਂ 12 ਪਰਚੇ ਦਰਜ ਆ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰਹੇ ਨੇ ਜੀ ਉਦੋਂ ਤੋਂ ਇਹਦੇ ਪੁਰਾਣੇ ਆ ਕੁਝ ਡੜਾ ਸਟਾ ਗੈਂਬਲਿੰਗ ਜਾਂ ਹੋਰ ਛੋਟੇ ਲੈ ਕੇ ਤੋਂ ਮਰਡਰ ਬਾਲਡਰ ਤੇ ਡਕੈਤੀ ਤੱਕ ਦੇ ਕ੍ਰਾਈਮਾਂ ਜਨਰਲ ਨੇ ਸਨੇਚਿੰਗਸ ਬਹੁਤ ਆ ਇਹ ਲਗਾਤਾਰ ਕਾਫੀ ਸਮੇਂ ਦਾ ਹੈਗਾ 8 ਸਾਲ ਤੋਂ ਜੇਲ੍ਹ ਤੋਂ ਹੋਗੇ 8 ਸਾਲ ਜਿਹੜੇ ਕੇਸ ਨੂੰ ਜੇਲ੍ਹ ਤੋਂ ਗਏ ਉਹਦੇ ਪਿੱਛੋਂ ਕਿੰਨਾ ਸਮਾਂ ਆਏਗਾ ਤੁਸੀਂ ਅੰਦਾਜ਼ਾ ਲਾ ਸਕਦੇ। ਇਹ ਅੰਮ੍ਰਿਤਸਰ ਦੇ ਹੀ 게ਟਕੀਮਾ ਥਾਣੇ ਦਾ ਰਹਿਣ ਵਾਲਾ ਹੈਗਾ ਰਾਹੁਲ ਰੋਲਾ। ਵੈਪਨ ਦੇ ਲਈ ਕਿੰਨੇ ਵੈਪਨ ਨੇ ਮਹਾਰਾਸ਼ਟਰ ਸੌਰੀ ਐਮਪੀ ਦੇ ਵਿੱਚੋਂ ਹੰਦੌਰ ਤੋਂ ਲੈ ਕੇ ਸਰ मोस्टली ਜਿਹੜੇ ਨੇ ਕਿ ਐਕਸਟਰੈਕਸ਼ਨ ਲੈਣ ਵਾਸਤੇ ਕੰਪਾਨਦੇ ਨੇ ਕਿਸੇ ਨੂੰ ਆਪੀਸ ਵਿੱਚੋਂ ਕੋਈ ਨਾ ਉਤਰਾਉਂਦੀ ਨਾ ਉਤਰਾਉਂਦੀ ਮਾਹੌਲ ਸਾਹਮਣੇ। ਇਹ ਇਹ ਬਿਜ਼ਨਸmenਾਂ ਤੋਂ ਜਾਂ ਹੋਰ ਸਾਰਿਆਂ ਤੋਂ ਅਜਿਹੀ ਆਪਦੀ ਇੱਕ ਤਰ੍ਹਾਂ ਦੀ ਆਪਦੀ ਧੌਂਸ ਦੇ ਵਿੱਚ ਆਪਦੀ ਗੈਂਗ ਦੀ ਧੌਂਸ ਦੇ ਵਿੱਚ ਇਹ ਹਰ ਤਰ੍ਹਾਂ ਦੇ ਕ੍ਰਾਈਮ ਇਹਨਾਂ ਨੇ ਕੀਤੇ ਸੱਤੋਂ ਬਣੇ ਸੀ ਜੀ ਹਾਂ ਜੀ ਸੱਤੋਂ ਜਿਹੜੇ ਕਿਹੜੇ ਕਿਹੜੇ ਸੱਤੋਂ ਸੱਤੋਂ ਜਿਹੜੇ ਆ ਸਾਰੇ ਇੱਥੋਂ ਦੇ ਹੀ ਨੇ ਅੰਮ੍ਰਿਤਸਰ ਦੇ ਨੇ ਕਰਨ ਐਲੀਸਟਾ ਗੇਟ ਹੈ ਕੀ ਮਾ ਲਗੇਦਾ ਹੀ ਆ ਸੁਖਦੀਪ ਪਿਤਾਣੇ ਇਸਲਾਮਾਬਾਦ ਦੇ ਪਰਚੇ ਦਰਦ ਨੇ ਅਵੇਸ਼ ਸ਼ਰਮਾ ਇਹ ਵੀ ਇਸਲਾਮਾਬਾਦ ਵਾਲੇ ਦਾ ਇੱਕ ਰਾਗਵ ਉਹ ਵੀ ਇਸਲਾਮਾਬਾਦ ਥਾਣੇ ਦਾ ਤੇ ਇੱਕ ਰਮੇਸ਼ ਹੈ ਉਹ ਵੀ ਗੇਟ ਕੀਵਾ ਦਾ ਸਰ ਇਹ ਗੁਰਲਾਲ ਦੇ ਸਾਥੀ ਸੀ ਜਿਹੜਾ ਜਿੱਦਾਂ ਕੁੱਝ ਕਰਦਾ ਕੁੱਝ ਕੁੱਝ ਗੁਰਲਾਲ ਦੇ ਸਾਥੀ ਜੀ 74 ਤੇ 824 ਗੁਰਲਾ ਗੁਰਲਾਲ ਬਰਾੜ ਦੀ ਗੁਰਲਾਲ ਬਰਾੜ ਹਾਂਜੀ ਸਕੂਲੀ ਪ੍ਰਾਪਤ ਦੇ ਨਾਲ ਇਸ ਵਿੱਚ ਸਕੂਲ ਤਾਂ ਨਹੀਂ ਜੀ ਤੇ ਉਹਦਾ ਉਹਦਾ ਜੀਦਾ ਹੀ ਹੈ ਨਾ ਉਹ ਗੋਰਾ ਜਿਹੜਾ ਗੋਰਾ ਹੈ ਗੋਲਦੀ ਬਰਾੜ ਦਾ ਚੀਚਾ ਉਹਦਾ ਸਗਾ ਜੀ ਜਿਹਾ ਉਹਨਾਂ ਨੇ ਰਲ ਕੇ ਕ੍ਰਾਈਮ ਕਮਿਟ ਕੀਤਾ ਸੀ ਗੁਰਲਾਲ ਪਹਿਲਵਾਨ ਦਾ ਜਿਹੜਾ ਕ੍ਰਾਈਮ ਉਹਨਾਂ ਨੇ ਕਮਿਟ ਕੀਤਾ ਸੀ ਉਹਦੇ ਜਿਹਨਾਂ ਨੂੰ ਦਿੱਲੀ ਪੁਲਿਸ ਨੇ ਫੜਿਆ ਸੀ ਇਹਦੇ ਓਵਰ ਆਲ ਇਹਦੇ ਆਲਮੋਸਟ ਵੱਖ-ਵੱਖ ਏਜੰਸੀਆਂ ਕੋਲੇ ਇਵਨ ਦਿੱਲੀ ਦੀਆਂ ਏਜੰਸੀਆਂ ਤੱਕ ਦੇ ਇਹਨਾਂ ਦੇ ਗਦਮੇ ਲੱਜੋਏਗਾ ਰਾਹੁਲ ਉਹਦਾ ਦਿੱਲੀ ਦੀ ਏਜੰਸੀ ਨਹੀਂ ਮਾਟ ਆਕਸੀਡੈਂਸਿਸ ਮੈਂ ਉਹੀ ਦੱਸੀ ਆ ਇਹਨਾਂ ਦੇ ਆਪਸ ਵਿੱਚ ਇਕੱਠੇ ਜੇਲ੍ਹ ਦੇ ਵਿੱਚ ਹਾਰਪੁਰ ਇਕੱਠੇ ਹੋਏ ਉੱਥੇ ਕਿਸੇ ਕਾਰਨ ਕਰਕੇ ਲੜਾਈ ਹੋਈ ਉਸ ਲੜਾਈ ਦੇ ਤਹਿਤ ਇਹਨਾਂ ਨੇ ਜਿਹੜਾ ਗੋਰੇ ਨੂੰ ਜਿਹੜਾ ਨੁਕਸਾਨ ਪਹੁੰਚਾਇਆ ਤੇ ਮੁਕਦਮਾ ਦਰਜ ਹੋਇਆ ਉਹ ਆਪਸੀ ਰੰਜਿਸ਼ਾਕਾਰ ਨਹੀਂ ਬਣ ਗਿਆ ਹਾਂਜੀ ਗੁਰਲਾਲ ਦਾ ਕਰਤੇ ਤੇ ਦਰਜ ਉਹ ਗੋਰੇ ਤੇ ਕਰ ਗਿਆ ਜੀ ਗੋਰੇ ਤੇ ਦੱਸ ਤੇ ਸਰ ਇਹ ਲਾਰੈਂਸ ਤੇ ਉਹ ਦੋ ਕੁ ਦਿਨ ਕਰਦੇ ਆ ਕਿ ਲਾਰੈਂਸ ਦੇ ਨਾਲ ਚੱਲਦੇ ਆ ਲੋ ਲੋਰੈਂਸ ਜੇ ਜੇਕਰ ਨਹੀਂ ਆਇਆ 골ਡੀ ਬਰਾਡ ਦਾ ਹੈਗਾ ਲੋਰੈਂਸ ਉਸੇ ਦਾ ਹੀ ਭਾਵੇਂ ਹੈਗਾ 파ਟ ਹੈਗਾ ਪਰ अदरवाइज ਇਹਦਾ ਉਹਦੇ ਨਾਲ ਡਾਇਰੈਕਟਲੀ ਲੋਰੈਂਸ ਦੇ ਨਾਲ ਇਹਦਾ ਕੋਈ تعلق ਨਹੀਂ ਤਾਂ 골ਡੀ ਬਰਾਡ ਤੋਂ ਹੀ ਸ਼ੁਰੂ ਹੋਗੇ ਉਸਦੇ ਬੰਦਿਆਂ ਨਾਲ ਇਹਦੀ ਗੈਂਗ ਸਰ ਕਿਤਾ ਟੀਮ ਤੋਂ ਆਇਆ ਸਾਡੇ ਹੈ ਕੀ ਜੇ ਨਾਲ ਕਿ ਕੋਈ ਕਨੈਕਸ਼ਨ ਕਿਤੇ ਨਹੀਂ ਹੁੰਦਾ ਚਾਂਸ ਪਰ ਗੈਰਮ ਚਾਂਸ ਹਾਂਜੀ ਹੋਵੇਗੀ ਉਹ ਸਾਰੇ ਜਿਹੜੀ ਇਹਦੇ ਲਿੰਕਸ ਆ ਜਿਹੜੇ ਐਕਸਪਲੋਰ ਕਰਾਂਗੇ ਅੱਠ ਸਾਲ ਲੱਗੇ ਨੇ ਕੀ ਕੀ ਕੀਤਾ ਕਿਵੇਂ ਕੀਤਾ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਆ ਸਟ੍ਰੀ ਜਿਹਨੇ ਵੀ ਕਰਦੇ ਮੈਂਬਰਸ ਨਹੀਂ ਹੈ ਤੇ 25 ਤੋਂ 30 ਸਾਲ ਦੇ ਸਰੇਖ ਸ਼ੇਰਪੜੀ ਕੋਈ ਲੋਕ ਕੇ ਅਪੀਕੇਸ਼ਨ ਸਤਿਨੇ ਰਸੋਲੇ ਉਸਨੇ ਪੜ੍ਹਿਆ ਵੀ ਸੀ ਕਿਹਾ ਜੇ ਸਾਡੇ ਆਏ ਕਿ ਇਨਵੈਸਟੀਗੇਸ਼ਨ ਦੇ ਵਿੱਚ ਕੀ ਹੋ ਆਪਣੇ ਲੈਕਚਰ ਦੀ ਜੀਆ ਕਿ ਕਿਸ ਤਰ੍ਹਾਂ ਕੰਮੀ ਆਉਂ ਕਿ ਕਿੰਨਾ ਚ ਸਮਾਂ ਲੱਗਦੀ ਹੈ ਸੋ ਉਹ ਹੋਂ ਤੱਕ ਦੀ ਜਿਹੜੀ ਸਾਡੀ ਇਹ ਪੜਤਾਲ ਆ ਇਨਵੈਸਟੀਗੇਸ਼ਨ ਆ ਉਹ ਤੋਂ ਉਹ ਗੈਂਗਸਟਰ ਹੁਣ ਨਹੀਂ ਪਾਇਆ ਗਿਆ ਉਹ ਇੱਕ ਆਮ ਬੰਦਾ ਸੀ ਉਹਦਾ ਕਿਸੇ ਕਾਰਨ ਕਰਕੇ ਕੋਈ ਮੈਡੀਕਲ ਪੇਸ਼ੈਂਟ ਦੇ ਕਰਕੇ ਇਹਨਾਂ ਦਾ ਕੋਈ ਬੰਦਾ ਸੀ ਮਿਸਟਰ ਗੌਰਵ ਉਹਦੇ ਨਾਲ ਦੂਦੂ ਮਾਮਾ ਹੋ ਗਈ ਹੀ ਵਾਸ ਇਨ ਡ੍ਰੈਂਪਰਡ ਸਟੇਜ ਉਹਨੇ ਥੋੜਾ ਜਿਹਾ ਜਦੋਂ ਉਹ ਸ਼ਵੇਤ ਮਾਲਿਕ ਦਾ ਨਾਮ ਲਿਆ ਤਾਂ ਉਹਨੇ ਉਲਟਾ ਉਹਨੇ ਉਹਨਾਂ ਦੇ ਨਾਮ ਨੂੰ ਲੈ ਕੇ ਕੁਝ ਆਪਸ਼ਬਦ ਬੋਲਤੇ ਉਹ ਸਭ ਸ਼ਬਦ ਬੋਲੇ ਆ ਉਹਦਾ ਕੋਈ ਗੈਂਗਸਟਰ ਦਾ ਬੈਕਗ੍ਰਾਉਂਡ ਨਹੀਂ ਹੈ ਉਹਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਫਿਰ ਵੀ ਇਸ ਸਬੰਧ ਦੇ ਵਿੱਚ ਜਦੋਂ ਵੀ ਉਹਨਾਂ ਵੱਲੋਂ ਸਾਨੂੰ ਕੋਈ ਨਾ ਰਾਈਟਿੰਗ ਜਿਹੜੀ ਕੰਪਲੇਂਟ ਦੱਦ ਹੋਵੇਗੀ ਉਹਦੇ ਆਧਾਰ ਤੇ ਅਸੀਂ ਪ੍ਰੋਪਰ ਜਿਹੜੀ ਇਨਵੈਸਟੀਗੇਸ਼ਨ ਕਰਕੇ ਜੋ ਵੀ ਹੋਵੇ ਉਹਦੇ ਤਹਿ ਤੱਕ ਪਹੁੰਚਾਂਗੇ ਐਜ਼ ਆਫ ਨਾਓ ਉਹਨਾਂ ਕੋਈ ਦੀ ਬੈਕਗ੍ਰਾਉਂਡ ਨਹੀਂ ਹੈਗਾ ਸਟੇਟਲ ਦੀਆਂ ਨਾ ਕੋਈ ਕ੍ਰਿਮੀਨਲ ਕੋਪ ਰੀਵੈਂਟਿਵ ਐਕਸ਼ਨ ਜਿਹੜੀ ਅਸੀਂ ਰੱਖਿਆ ਵਾ ਅਸੀਂ ਸਾਡੇ ਕੋਲ ਐਸਲ ਕਿ ਉਹ ਕੈਜੂਲ ਤੇ ਦੂਸਰਾ ਕਹਿਣਾ ਕੋਈ ਸਿੱਖੇ ਬਤਨ ਤੇ ਤੇਰਾ ਕਲੈਕਟ ਕਰਾਉਣਾ ਅਸੀਂ ਇਸ ਦਾ ਕੇਸ ਕਰੀਏ ਕਿਹੜੇ ਗੈਂਦੇ ਨੂੰ ਜ਼ੀਰੋ ਟੈਕ ਟੱਕਰ ਦੋਰਾ ਦੋਰਾ ਪਾਉ 골ਡੀ ਬ੍ਰਾਂਡ ਤੇ ਇਹਨਾਂ ਦੇ ਜਿੰਨੇ ਵੀ ਬੰਦੇ ਨੇ ਇਹਨਾਂ ਦੇ ਕੋਈ ਹੋਰ ਨੇ ਉਹ ਸਾਰੇ ਜਿਹੜੇ ਉਹਨਾਂ ਦੇ ਨਾਲ ਇਹ ਨਾ ਹੈਗਾ ਨਾ ਇਸ਼ੂ ਦੋਰਾ ਪਾਉ ਏਲੀਅਸ ਪਲੱਸ 골ਡੀ ਬ੍ਰਾਂਡ ਉਹ ਕਿਥੇ ਉਹ ਕਿਥੇ ਹੈ ਦੋਰਾ ਜੇਲ੍ਹ ਚ ਅੱਛਾ ਬਟੰਡਾ ਜੇਲ੍ਹ ਚ ਸਰ ਉਸੇ ਬੰਦੇ ਦੇ ਵਿੱਚੋਂ ਹੀ ਆਪਣੇ ਬੰਦੇ ਨਿਕਲਦੇ ਆ ਤਾਂ ਕੈ ਜਿਹਨਾਂ ਨੇ ਚੈੱਕ ਕੀਤਾ ਇਹ ਹਾਂਜੀ ਉਹਨਾਂ ਦੇ ਉਹਨਾਂ ਦੇ ਹੋਰ ਸਾਥੀ ਆ ਇਹਨੂੰ ਖਦਸ਼ਾ ਸੀ ਵੀ ਕਿਉਂਕਿ ਮੈਂ ਉਹਤੇ ਅਟੈਕ ਕੀਤਾ ਉਹ ਮੈਨੂੰ ਵਾਪਸ ਅਟੈਕ ਕਰਨਗੇ ਆਪਣੇ ਆਪ ਨੂੰ ਡਿਫੈਂਡ ਵੀ ਕਰਨਾ ਸੀ ਇਹਨੇ ਪਲੱਸ ਡੈਫੀਨਿਟਲੀ ਇਹ ਡਿਫੈਂਡ ਕਰਦੇ ਆ ਕੋਈ ਨੈਸੈਸਿਟੀ ਆ ਤਾਂ ਇਹਨਾਂ ਨੇ ਉਹਨਾਂ ਨੂੰ ਇਨਸਾਨ ਵੀ ਕਰਨਾ ਨਹੀਂ ਕੋਈ ਡਿਫਰੈਂਸ ਇਹ ਡਿਫਰੈਂਟ ਉਹ ਡਿਫਰੈਂਟ ਗਏਗਾ ਸਾਡੇ ਕਮਿਸ਼ਨਰ ਅਮਰਸਰ ਦੇ ਸਾਰੇ ਅਧਿਕਾਰੀ ਪੁਲਿਸ ਕਰਮਚਾਰੀ ਬਹੁਤ ਰਲ ਕੇ ਬਹੁਤ ਵਧੀਆ ਚੱਜੇ ਢੰਗ ਨਾਲ ਮਿਹਨਤ ਕਰ ਰਹੇ ਨੇ ਤੇ ਉਹਨਾਂ ਦੇ ਸਕਦਾ ਹੈ ਜਿਹੜੇ ਕਈ ਤਰ੍ਹਾਂ ਦੇ ਜਿਹੜੇ ਪਿਛਲੇ ਸਮੇਂ ਦੇ ਗੈਂਗ ਜਿਹੜੇ ਆ ਉਹ ਵਸਟ ਕੀਤੇ ਗਏ ਨੇ ਇਸੇ ਤਰ੍ਹਾਂ ਕਾਫੀ ਜੜੀਆਂ ਵੱਡੀਆਂ ਨਸ਼ੇ ਦੀਆਂ ਗਵਰੀਆਂ ਸਰ ਇਹ ਖਤਸਾ ਹੀ ਦੀਆਂ ਕਿੰਨੇ ਕਮਲਾ ਕੁ ਨਹੀਂ ਕਾਲੇ ਹੋਏ ਇਸ ਦਾ ਇਤਿਹਾਸ ਸੀ ਇਹਨੂੰ ਇਹਨੂੰ ਉਹਦੇ ਵੱਲੋਂ ਥ੍ਰੈਟ ਹੋਈ ਸੀ ਥ੍ਰੈਟ ਹੋਈ ਸੀ ਉਸੇ ਥ੍ਰੈਟ ਨੂੰ ਇਹ ਆਪਣੇ ਤਰੀਕੇ ਨਾਲ ਕਵਰ ਅਪ ਕਰਨ ਦੇ ਲਈ ਇਹ ਆ ਵੀ ਤਿਆਰੀ ਕਰ ਰਹੇ ਸੀ ਠੀਕ ਹੈ